Immigration Guru ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਸਿਮਰਤ ਗਰੇਵਾਲ, ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਇੱਕ ਵਾਰ ਫਿਰ ਤੁਹਾਡੇ ਲਈ ਨਵੀਂ ਇਮੀਗ੍ਰੇਸ਼ਨ ਅਪਡੇਟ ਲੈ ਕੇ ਹਾਜ਼ਰ ਹਾਂ। ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ICC immigration ਤੋਂ ਮਨੂ ਦੱਤਾ ਜੀ, ਤੇ ਉਹਨਾਂ ਦੇ ਨਾਲ ਅੱਜ ਫਿਰ ਗੱਲਬਾਤ ਕਰਾਂਗੇ ਕਿ ਇਮੀਗ੍ਰੇਸ਼ਨ ਦੇ ਵਿੱਚ ਕੀ ਕੋਈ ਨਵੀਂ ਅਪਡੇਟ ਆਈ ਹੈ, ਕੀ ਇਹ ਚੱਲ ਰਿਹਾ ਇਮੀਗ੍ਰੇਸ਼ਨ ਦੇ ਵਿੱਚ। ਮਨੂ ਜੀ, ਤੁਹਾਡਾ ਸਵਾਗਤ ਹੈ ਜੀ।
ਸਿਮਰਤ ਜੀ, thank you very much. ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਹੀ ਵਿਊਅਰਸ ਨੂੰ ICC immigration ਦੀ ਸਮੁੱਚੀ ਟੀਮ ਵੱਲੋਂ, MD Manu Dutta and RD Ripu Dhillon ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ and thank you very much for having us on air.
Thank you Manu ji. Manu ji, ਆਪਾਂ ਸ਼ੁਰੂ ਕਰਦੇ ਹਾਂ ਪੇਰੈਂਟਸ ਗ੍ਰੈਂਡ ਪੇਰੈਂਟਸ ਜਿਹੜੀਆਂ ਐਪਲੀਕੇਸ਼ਨ ਲੈਣੀਆਂ ਸ਼ੁਰੂ ਕੀਤੀਆਂ ਗਈਆਂ ਇਮੀਗ੍ਰੇਸ਼ਨ ਵੱਲੋਂ, ਸੋ ਉਹਦੇ ਬਾਰੇ ਜ਼ਰੂਰ ਦਰਸ਼ਕਾਂ ਨੂੰ ਦੱਸੋ।
ਬਿਲਕੁਲ ਸਿਮਰਤ ਜੀ, 28th ਜੁਲਾਈ ਔਨਵਰਡਸ ਇਨਵੀਟੇਸ਼ਨਸ ਆਨੇ ਸ਼ੁਰੂ ਹੋ ਗਏ ਨੇ।
ਹਾਂਜੀ,
ਸੋ ਗਵਰਨਮੈਂਟ ਨੇ 17,000 ਪਲੱਸ ਇਨਵੀਟੇਸ਼ਨਸ ਭੇਜਣੇ ਹੈਗੇ ਨੇ।
ਠੀਕ ਹੈ,
ਸੋ ਬਟ ਜਿਹੜੇ ਇਨਵੀਟੇਸ਼ਨਸ ਭੇਜੇ ਜਾ ਰਹੇ, ਉਹਨਾਂ ਨੂੰ ਹੀ ਭੇਜੇ ਜਾ ਰਹੇ ਜਿਨ੍ਹਾਂ ਨੇ 2020 ਦੇ ਵਿੱਚ ਆਪਣਾ ਐਕਸਪ੍ਰੈਸ਼ਨ ਆਫ ਇੰਟਰਸਟ ਕ੍ਰੀਏਟ ਕੀਤਾ ਸੀਗਾ।
ਠੀਕ ਹੈ।
ਸੋ ਉਹਨਾਂ ਦੇ it's a good time for them and invitations ਆ ਰਹੇ ਨੇ। ਪਲੀਜ਼ ਮੇਕ ਸ਼ੋਰ ਕਿ ਤੁਸੀਂ ਆਪਣੇ ਈਮੇਲ ਆਈਡੀਜ਼, ਆਪਣੇ ਕੰਸਲਟੈਂਟ ਨਾਲ ਇਨ ਟੱਚ ਹੋ ਜਾਓ, because ਕੋਈ ਪਤਾ ਨਹੀਂ ਕਿ ਤੁਸੀਂ you are one of those lucky winners ਜਿਹੜਾ ਉਸ ਲੋਟਰੀ ਦੇ ਵਿੱਚ ਤੁਸੀਂ ਪਿਕ ਹੋ ਰਹੇ ਹੋ।
ਹੂੰ ਹੂੰ
And it's a good time ਕਿ ਤੁਸੀਂ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਨੂੰ, ਬਟ ਇਹ ਲੱਕੀ ਟਾਈਮ ਇਸ ਵਾਸਤੇ ਹੈ ਕਿ ਉਹ ਤੁਸੀਂ ਉਹਨਾਂ ਲੱਕੀ ਡਰਾ ਪੀਪਲ ਦੇ ਵਿੱਚ ਹੈਗੇ ਜਿਹੜੇ ਡਰਾ 'ਚ ਪਿਕ ਹੋ ਰਹੇ ਹੋ, ਬਟ ਮਿਸ ਨਾ ਕਰ ਲਿਆ ਜੇ ਕਿਸੇ ਤਰ੍ਹਾਂ ਨਾਲ, because ਇੱਕ ਵੀ ਗਲਤੀ ਨੇ ਤੁਹਾਡੀ ਫਾਈਲ ਫਿਰ ਪਿੱਛੇ ਪਾ ਦੇਣੀ ਹੈਗੀ ਜੇ ਤੁਸੀਂ ਐਪਲੀਕੇਸ਼ਨ ਨੂੰ, ਆਪਣੇ ਇਨਵੀਟੇਸ਼ਨ ਨੂੰ ਮਿਸ ਕਰ ਗਏ ਤਾਂ।
ਹੂੰ ਪਾ ਦੇਣੀ ਹੈ, ਬਿਲਕੁਲ। ਹੂੰ ਹੂੰ ਅੱਛਾ ਮਨੂ ਜੀ, ਕੋਈ ਨਵਾਂ ਐਕਸਪ੍ਰੈਸ ਐਂਟਰੀ ਦਾ ਡਰਾਅ ਵੀ ਆਇਆ?
ਬਿਲਕੁਲ ਸਿਮਰਤ ਜੀ, ਇੱਕ ਐਕਸਪ੍ਰੈਸ ਐਂਟਰੀ ਦਾ ਹੈਲਥ ਦਾ ਡਰਾ ਆਊਟ ਹੋਇਆ ਜੀ ਐਂਡ 475 ਦੇ ਕੱਟ ਆਫ ਸਕੋਰ ਦੇ ਉੱਤੇ 4000 ਇਨਵੀਟੇਸ਼ਨਸ ਦਿੱਤੇ ਗਏ ਨੇ।
ਠੀਕ ਹੈ। ਹੂੰ ਹੂੰ
So this is a very good time ਜੇ ਤੇ ਤੁਸੀਂ ਆਕੂਪੇਸ਼ਨ ਸਪੈਸੀਫਿਕ ਡਰਾ ਦੇ ਵਿੱਚ ਫਾਲ ਕਰਦੇ ਹੋ, ਜਿਸ ਤਰ੍ਹਾਂ ਹੈਲਥ ਸਰਵਿਸਿਜ਼ ਹੋ ਗਿਆ, ਟੀਚਰਸ ਹੋ ਗਏ, ਇਹੋ ਜਿਹੇ ਡਰਾਜ਼ ਦੇ ਵਿੱਚ, ਟ੍ਰੇਡਸ ਦੇ ਵਿੱਚ ਫਾਲ ਕਰਦੇ ਹੋ, this probably is a very very good time because ਤੁਹਾਡੀ ਆਪਸ਼ਨਸ ਹੈਗੀਆਂ ਅੱਜ ਵੀ।
ਹੂੰ ਹੂੰ
ਐਂਡ ਖਾਸ ਕਰ ਹੈਲਥ ਸਰਵਿਸਿਜ਼ ਵਾਸਤੇ doctors, physiotherapist, pharmacist, nurses, nurse aides, nurse orderlies ਬੜੇ ਆਰਾਮ ਨਾਲ ਇਸ ਆਕੂਪੇਸ਼ਨ ਨੂੰ ਵਿੱਚ ਕੁਆਲੀਫਾਈ ਕਰ ਸਕਦੇ ਹੋ। ਈਵਨ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਹੈਗੇ ਨੇ, ਜੇ ਉਹਨਾਂ ਦੇ ਕੋਲ ਇਸ ਤਰ੍ਹਾਂ ਦੀ ਆਕੂਪੇਸ਼ਨ ਦੇ ਵਿੱਚ ਐਕਸਪੀਰੀਅੰਸ ਹੈਗਾ ਤੇ 6 ਮੰਥਸ ਤੋਂ ਬਾਅਦ ਵੀ ਤੁਹਾਡੀ ਆਪਸ਼ਨਸ ਪਿਕ ਹੋ ਸਕਦੀਆਂ, ਪਿਕ ਹੋਣ ਦੀਆਂ ਆਪਸ਼ਨਸ ਹੋ ਸਕਦੀਆਂ ਪਿਕ ਹੋਣ ਦੀਆਂ।
ਹੂੰ ਹੂੰ
ਸੋ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਕਿਸੇ ਕੰਸਲਟੈਂਟ ਲਾਇਰ ਕੋਲ ਜਾ ਕੇ ਇਨਫੋਰਮੇਸ਼ਨ ਲਓ ਤਾਂ ਕਿ he or she can guide you better ਕਿ ਕਿਸ ਤਰ੍ਹਾਂ ਇਹਨੂੰ ਮੈਨੂਵਰ ਇਮੀਗ੍ਰੇਸ਼ਨ ਨੂੰ ਕਰਨਾ ਚਾਹੀਦਾ, because ਅੱਜ ਦੀ ਤਰੀਕ 'ਚ ਇਮੀਗ੍ਰੇਸ਼ਨ ਬਹੁਤ ਡਿਫੀਕਲਟ ਹੋ ਗਈ ਹੈਗੀ ਹੈ।
ਡਿਫੀਕਲਟ ਹੋ ਗਿਆ, ਬਿਲਕੁਲ, ਹਾਂਜੀ,
ਸੋ ਜਿੱਥੇ ਤੁਹਾਨੂੰ ਕਿਤੇ ਆਪਸ਼ਨ ਨਜ਼ਰ ਆਵੇ, you should right away work on that.
ਠੀਕ ਹੈ। ਅੱਛਾ ਮਨੂ ਜੀ, ਪਿਛਲੇ ਦਿਨਾਂ ਦੇ ਵਿੱਚ ਇੱਕ ਇਹ ਵੀ ਚਰਚਾ, ਕਿਉਂਕਿ ਆਪਣੇ ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਆਪਣੇ ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ ਸੁਪਰ ਵੀਜ਼ਾ 'ਤੇ ਸੱਦਦੇ ਨੇ, ਤੇ ਪਤਾ ਲੱਗਾ ਵੀ ਉਹਦੇ ਵਿੱਚ ਵੀ ਕੁਝ ਇਨਕਮ ਦੇ ਵਿੱਚ ਚੇਂਜਸ ਆਈਆਂ ਨੇ।
ਬਿਲਕੁਲ ਸਿਮਰਤ ਜੀ, ਜੁਲਾਈ 29 ਤੋਂ, ਉਹਦੇ ਵਿੱਚ ਵੀ ਚੇਂਜਸ ਅਨਾਉਂਸ ਹੋ ਗਈਆਂ।
ਹਾਂਜੀ।
ਸੋ ਬੀਤੇ 2 ਦਿਨਾਂ ਤੋਂ ਹੁਣ ਚੇਂਜਸ ਕੀ ਆ ਗਈਆਂ ਕਿ ਇਨਕਮ ਰਿਕੁਆਇਰਮੈਂਟਸ ਹੈਗੀ ਥੋੜ੍ਹੀ ਜਿਹੀ ਵੱਧ ਗਈਆਂ ਹੈਗੀਆਂ।
ਹੂੰ ਹੂੰ ਅੱਛਾ।
ਸੋ 4% ਦਾ ਤਕਰੀਬਨ, 3.9% ਦਾ ਟੂ ਬੀ ਵੈਰੀ ਪ੍ਰੀਸਾਈਜ਼ ਫਰਕ ਪਿਆ ਹੈਗਾ।
ਹੂੰ ਹੂੰ ਹੂੰ
ਸੋ ਜੇ ਹੁਣ ਤੁਸੀਂ ਐਪਲੀਕੇਸ਼ਨ 29 ਜੁਲਾਈ ਤੋਂ ਬਾਅਦ ਪੁੱਟ ਅਪ ਕਰਨੀ ਹੈਗੀ ਹੈ, ਤੇ ਤੁਸੀਂ ਨਵੇਂ ਇਨਕਮ ਰਿਕੁਆਇਰਮੈਂਟਸ ਨੂੰ ਜ਼ਰੂਰ ਚੈੱਕ ਕਰਨਾ।
ਇਨਕਮ, ਠੀਕ ਹੈ।
ਸੋ ਜਿੰਨੇ ਵੀ ਦੋਸਤ ਭਾਈ ਭੈਣ ਦੇਖ ਰਹੇ ਨੇ, ਜਿਹੜੇ ਸੁਪਰ ਵੀਜ਼ਾ ਦੇ ਵਿੱਚ ਇਨਫੋਰਮੇਸ਼ਨ ਲੈਣਾ ਚਾਹੁੰਦੇ ਨੇ because parents grand parents draw ਦੇ ਵਿੱਚ ਪਿਕ ਨਹੀਂ ਹੋਏ ਜਾਂ ਆਪਣੇ ਪੇਰੈਂਟਸ ਨੂੰ ਐਪਲੀਕੇਸ਼ਨ ਨਹੀਂ ਲਗਾ ਸਕੇ, so this is a very good time.
ਹੂੰ ਹੂੰ
But ਇੱਕ ਚੀਜ਼ ਦਾ ਖਿਆਲ ਰੱਖਿਆ ਜੇ ਕਿ ਇਨਕਮ ਰਿਕੁਆਇਰਮੈਂਟਸ ਤੁਸੀਂ ਅਪਡੇਟਡ ਜ਼ਰੂਰ ਦੇਖਣੀਆਂ ਹੈਗੀਆਂ, ਐਂਡ ਦੂਸਰਾ ਇੰਸ਼ੋਰੈਂਸ ਤੁਹਾਡੇ ਕੋਲ ਜ਼ਰੂਰ ਹੋਣੀ ਚਾਹੀਦੀ ਹੈ, ਇਨਵੀਟੇਸ਼ਨ ਬੜੀ ਚੰਗੀ ਤਰ੍ਹਾਂ ਡਰਾਫਟਡ ਹੋਣਾ ਚਾਹੀਦਾ। ਇਹਨੂੰ ਟਾਈਮ ਪੀਰੀਅਡ ਥੋੜ੍ਹਾ ਜਿਹਾ ਸੁਪਰ ਵੀਜ਼ਾ ਨੂੰ ਹੋਰ ਵੱਧ ਗਿਆ ਹੈਗਾ। ਸੋ ਆਹ ਚੇਂਜਸ ਨਜ਼ਰ ਆ ਰਹੀਆਂ ਹੈਗੀਆਂ। ਸੋ ਇਨਫੋਰਮੇਸ਼ਨ ਜੇ ਆਪਣੇ ਤੁਸੀਂ ਪੇਰੈਂਟਸ ਨੂੰ, ਗ੍ਰੈਂਡ ਪੇਰੈਂਟਸ ਨੂੰ ਲੈ ਕੇ ਆਉਣਾ ਚਾਹੁੰਦੇ ਹੋ, ਤੇ super visa is an amazing option. ਉਹਦਾ ਰੀਜ਼ਨ ਹੈ ਸਿਮਰਤ ਜੀ ਕਿ 5 ਸਾਲ ਪੇਰੈਂਟਸ, ਗ੍ਰੈਂਡ ਪੇਰੈਂਟਸ ਤੁਹਾਡੇ ਨਾਲ, ਤੁਹਾਡੇ ਬੱਚਿਆਂ ਨਾਲ ਰਹਿ ਸਕਦੇ ਨੇ।
ਹੂੰ ਹੂੰ ਹਾਂਜੀ।
ਉਹਦਾ ਕੋਈ ਐਕਸਟੈਂਸ਼ਨ ਦੀ ਲੋੜ ਨਹੀਂ ਹੈ। ਉਸ ਤੋਂ 5 ਸਾਲ ਬਾਅਦ ਵੀ ਐਕਸਟੈਂਸ਼ਨ ਦੀ ਲੋੜ ਹੈ ਤੇ ਤਾਂ ਵੀ 2 ਸਾਲ ਦੀ ਹੋਰ ਐਕਸਟੈਂਸ਼ਨ ਕਰ ਸਕਦੇ ਹੋ।
ਮਿਲ ਜਾਣੀ, ਠੀਕ ਹੈ।
ਸੋ ਜਿਹੜੀ ਚੀਜ਼ ਗਵਰਨਮੈਂਟ ਪ੍ਰੋਵਾਈਡ ਕਰ ਰਹੀ, ਹਾਂ, ਇੰਸ਼ੋਰੈਂਸ ਜ਼ਰੂਰ ਬਾਈ ਕਰਨੀ ਪੈਣੀ ਹੈਗੀ, but take advantage of that.
ਹੂੰ ਹੂੰ
ਜਦੋਂ ਮਾਪਿਆਂ ਨੂੰ ਆਪਣੇ ਨਾਲ ਰੱਖਣਾ ਆ, ਆਪਣੀ ਉਹਨਾਂ ਦੀ ਵੈਲਿਊਜ਼ ਆਪਣੇ ਬੱਚਿਆਂ ਨੂੰ ਇੰਪਾਰਟ ਕਰਨੀ ਹੈ, ਤੇ ਉਸ ਤੋਂ ਅੱਛੀ ਚੀਜ਼, ਈਵਨ ਇੰਸ਼ੋਰੈਂਸ ਬਾਈ ਵੀ ਕਰਨੀ ਪਵੇ ਤੇ ਕੋਈ ਹਰਜ਼ ਨਹੀਂ ਹੋਗਾ।
ਹਾਂਜੀ। ਹੂੰ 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 ਨਾਲੇ ਮਨੂ ਜੀ, ਇਹ ਵੀ ਗੱਲ ਹੈ ਵੀ ਜਿਨ੍ਹਾਂ ਘਰਾਂ ਦੇ ਵਿੱਚ ਤੁਹਾਡੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਤੁਹਾਡੇ ਨਾਲ ਰਹਿੰਦੇ ਨੇ, ਤਾਂ ਤੁਹਾਡੇ ਬੱਚਿਆਂ 'ਤੇ ਬੜਾ ਉਹਦਾ ਪੋਜ਼ੀਟਿਵ ਇਫੈਕਟ ਪੈਂਦਾ ਹੈ।
ਜੀ ਬਿਲਕੁਲ, ਕੋਈ ਸ਼ੱਕ ਨਹੀਂ ਸਿਮਰਤ ਜੀ, ਉਹੀ ਚੀਜ਼ਾਂ ਇੰਪਾਰਟ ਹੋ ਸਕਦੀਆਂ ਬੱਚਿਆਂ ਨੂੰ।
ਹਾਂਜੀ ਹਾਂਜੀ। ਅੱਛਾ ਮਨੂ ਜੀ, ਜਿਹੜੇ ਆਪਣੇ ਸਟੂਡੈਂਟ ਇੱਥੇ ਇਨ ਕੈਨੇਡਾ ਹਨ ਤੇ ਜਿਨ੍ਹਾਂ ਦਾ ਸਟੇਟਸ ਤਕਰੀਬਨ ਫਿਨਿਸ਼ ਹੋ ਗਿਆ ਜਾਂ ਫਿਨਿਸ਼ ਹੋ ਚੁੱਕਾ ਹੈ ਜਾਂ ਹੋਣ ਵਾਲਾ ਹੈ, ਸੋ ਉਹਨਾਂ ਲਈ ਤੁਸੀਂ ਕੀ ਸੁਜੈਸਟ ਕਰਦੇ ਹੋ?
ਬਹੁਤ ਸਾਰੇ ਸਿਮਰਤ ਜੀ ਇਸ ਟਾਈਮ ਇੰਟਰਨੈਸ਼ਨਲ ਸਟੂਡੈਂਟਸ ਹੈਗੇ ਨੇ ਜਾਂ ਵਰਕ ਪਰਮਿਟ ਹੋਲਡਰ ਜਾਂ ਉਹਨਾਂ ਦੇ ਸਪਾਊਸਸ ਹੈਗੇ ਨੇ ਜਿਨ੍ਹਾਂ ਦਾ ਸਟੇਟਸ ਐਕਸਪਾਇਰ ਹੋਣ ਜਾ ਰਿਹਾ ਹੈ।
ਹਾਂਜੀ। ਹੂੰ ਹੂੰ
ਹੁਣ ਜਿਸ ਤਰ੍ਹਾਂ ਅਗਲੇ 3 ਸਾਲਾਂ ਦਾ ਸਿਨੈਰੀਓ ਨਜ਼ਰ ਆ ਰਿਹਾ ਹੈ ਕਿ ਇਹ ਨੰਬਰਸ ਹੋਰ ਰਿਸਟ੍ਰਿਕਟ ਹੋਣੇ ਸ਼ੁਰੂ ਹੋ ਗਏ ਨੇ, LMIA ਹੋਣਾ ਹੋਰ ਡਿਫੀਕਲਟ ਹੋ ਗਿਆ।
ਹੂੰ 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 ਡਿਫੀਕਲਟ ਹੋ ਗਿਆ, ਬਿਲਕੁਲ।
ਸੋ ਮੈਂ ਇੱਕੋ ਹੀ ਚੀਜ਼ ਕਹੂੰਗਾ, ਇੱਕੋ ਹੀ ਬੇਨਤੀ ਕਰੂੰਗਾ, ਜਿੰਨੇ ਵੀ ਦੋਸਤ, ਜਿੰਨੇ ਵੀ ਭਾਈ ਭੈਣ ਆਪਣੇ ਪੇਰੈਂਟਸ, ਗ੍ਰੈਂਡ ਪੇਰੈਂਟਸ ਦੇ ਇਲਾਵਾ ਇਹਦੇ ਬਾਰੇ ਸੋਚ ਰਹੇ ਨੇ ਆਪਣੀ ਪਰਮਨੈਂਟ ਰੈਜ਼ੀਡੈਂਸੀ ਬਾਰੇ, ਤੇ they should be seriously concerned and ਉਹਦੇ ਵਾਸਤੇ ਕਿਸੇ ਕੰਸਲਟੈਂਟ ਲਾਇਰ ਕੋਲ ਬੈਠ ਕੇ ਡਿਸਕਸ ਕਰਨ, because ਅੱਜ ਵੀ ਆਪਸ਼ਨਸ ਉਹਨਾਂ ਨੂੰ PNP ਦੀਆਂ ਆਪਸ਼ਨਸ ਐਗਜ਼ਿਸਟ ਕਰਦੀ ਹੈ, ਸਟੱਡੀ ਪਰਮਿਟ, ਇੱਕ ਹੋਰ ਸਟੱਡੀ ਪਰਮਿਟ ਤੇ ਵਾਪਸ ਜਾ ਸਕਦੇ ਹੋ, ਬਟ ਕਈ ਵਾਰੀ ਵਾਪਸ ਜਾਣ ਦੇ ਨਾਲ ਪ੍ਰਾਈਵੇਟ ਕਾਲਜ ਨੇ ਤਾਂ ਐਡਮਿਸ਼ਨ ਦੇਣੀ ਨਹੀਂ because ਵਰਕ ਪਰਮਿਟ ਮਿਲ ਨਹੀਂ ਰਿਹਾ।
ਹੂੰ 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 ਹਾਂਜੀ।
ਐਂਡ ਵਰਕ ਜਿੰਨੇ ਵੀ ਪ੍ਰਾਈਵੇਟ ਕਾਲਜ ਓਨਟਾਰੀਓ ਦੇ ਵਿੱਚ ਹੈਗੇ, 99% ਦੇ ਡੋਂਟ ਤੁਹਾਨੂੰ ਪਾਲ ਦੇਣ ਵਾਸਤੇ ਵੀ ਐਲੀਜੀਬਿਲਟੀ ਨਹੀਂ ਹੈਗੀ।
ਹੂੰ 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 ਠੀਕ ਹੈ।
ਸੋ ਇੱਕ ਵਾਰੀ ਆ ਕੇ ਜ਼ਰੂਰ ਡਿਸਕਸ ਕਰੋ ਕਿਸੇ ਕੰਸਲਟੈਂਟ ਲਾਇਰ ਕੋਲ ਐਂਡ ਦੇਖੋ ਕਿ ਕਿਹੜੀਆਂ ਆਪਸ਼ਨ ਤੁਹਾਡੇ ਵਾਸਤੇ ਵਰਕ ਕਰ ਸਕਦੀਆਂ। ICC ਕੋਲ ਹਾਲੇ ਵੀ ਕੁਝ ਪ੍ਰੋਗਰਾਮਸ ਅਸੀਂ ਸੁਜੈਸਟ ਕਰ ਸਕਦੇ ਹਾਂ ਤੁਹਾਨੂੰ, ਜਿਹੜੇ ਤੁਹਾਨੂੰ PNP ਵਾਲੇ ਪਾਸੇ ਲੈ ਕੇ ਜਾ ਸਕਦੇ ਨੇ, PR ਵਾਲੇ ਪਾਸੇ ਲੈ ਕੇ ਜਾ ਸਕਦੇ ਨੇ। ਸੋ ਇਨਫੋਰਮੇਸ਼ਨ ਲੈਣ ਵਾਸਤੇ ਸਾਨੂੰ ਆ ਕੇ ਕੰਟੈਕਟ ਕਰ ਸਕਦੇ ਹੋ।
ਅੱਛਾ ਮਨੂ ਜੀ, ਹੁਣ ਆਪਾਂ ਗੱਲ ਕਰਦੇ ਹਾਂ ਯੂਰਪ ਦੀ। ਜਿਹੜੇ ਭੈਣ ਭਰਾ ਕੋਈ ਹੋਰ ਆਪਸ਼ਨਸ ਦੇਖ ਰਹੇ ਨੇ, ਜਿਨ੍ਹਾਂ ਦਾ ਇੱਧਰਲੇ ਕੈਨੇਡਾ ਵਿੱਚ ਨਹੀਂ ਗੱਲ ਬਣ ਰਹੀ, ਯੂਰਪ ਵਿੱਚ ਜਾਣਾ ਚਾਹੁੰਦੇ ਕਿਸੇ ਕੰਟਰੀ ਦੇ ਵਿੱਚ, ਉਹਨਾਂ ਦੇ ਲਈ ਕੀ ਆਪਸ਼ਨਸ ਅਵੇਲੇਬਲ ਨੇ?
ਸਿਮਰਤ ਜੀ, ਯੂਰਪ ਦੇ ਵਿੱਚ ਇਸ ਟਾਈਮ ਕਾਫੀ ਸਾਰੀਆਂ ਸਾਡੇ ਕੋਲ ਓਪਨਿੰਗਸ ਹੈਗੀਆਂ ਵਰਕ ਪਰਮਿਟਸ ਦੀਆਂ।
ਹਾਂਜੀ।
ਸੋ ਇਹ ਟਰੱਕ ਡਰਾਈਵਰਸ ਦੀਆਂ ਓਪਨਿੰਗਸ ਹੈਗੀਆਂ ਸਾਡੇ ਕੋਲ, ਸਾਡੇ ਕੋਲ ਕਲੀਨਰਸ ਦੀਆਂ ਓਪਨਿੰਗਸ ਹੈਗੀਆਂ, ਕੁਕਸ ਦੀਆਂ, ਲਾਈਨ ਕੁਕਸ ਦੀਆਂ ਓਪਨਿੰਗਸ ਹੈਗੀਆਂ, ਵੇਅਰ ਹਾਊਸ ਵਰਕਰਸ ਦੀਆਂ ਓਪਨਿੰਗਸ ਹੈਗੀਆਂ, ਕੰਸਟਰਕਸ਼ਨ ਲੇਬਰ, ਸਕਿੱਲ ਟ੍ਰੇਡ ਵਾਲੇ ਵਰਕਰਸ ਦੀਆਂ ਓਪਨਿੰਗਸ ਹੈਗੀਆਂ। ਸੋ ਕਾਫੀ ਸਾਰੀਆਂ ਓਪਨਿੰਗਸ ਹੈਗੀਆਂ।
ਠੀਕ ਹੈ। ਹੂੰ ਹੂੰ
ਜੇ ਤੁਸੀਂ ਕਈ ਵਾਰੀ ਬੱਚੇ ਵਾਪਸ ਨਹੀਂ ਜਾਣਾ ਚਾਹੁੰਦੇ ਕੈਨੇਡਾ ਤੋਂ, ਆਪਣੇ ਘਰ, ਆਪਣੇ ਮਦਰ ਫਾਦਰ ਨੂੰ ਫੇਸ ਨਹੀਂ ਕਰਨਾ ਚਾਹੁੰਦੇ, ਜਾਂ ਈਵਨ ਜਿਹੜੇ ਦੋਸਤ ਇੰਡੀਆ 'ਚ ਬੈਠੇ ਹੋਏ ਨੇ, ਮਿਡਲ ਈਸਟ ਦੇ ਵਿੱਚ ਬੈਠੇ ਹੋਏ ਨੇ, ਉਹ ਯੂਰਪ ਵਾਸਤੇ, ਉਹਨਾਂ ਵਾਸਤੇ ਅਮੇਜ਼ਿੰਗ ਓਪਰਚੁਨਿਟੀ ਹੈਗੀ ਹੈ।
ਹਾਂਜੀ। ਹੂੰ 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 ਬਿਲਕੁਲ।
ਯੂਰਪ ਦਾ ਇਨਫਰਾਸਟ੍ਰਕਚਰ ਦਾ ਕੋਈ ਮੁਕਾਬਲਾ ਨਹੀਂ। ਸਾਡੇ ਕੋਲ ਕਾਫੀ ਸਾਰੀਆਂ ਓਪਨਿੰਗਸ ਹੈਗੀਆਂ, 4 ਤੋਂ 6 ਮਹੀਨੇ ਦਾ ਪ੍ਰੋਸੈਸਿੰਗ ਟਾਈਮ ਹੈਗਾ, ਕੋਈ ਆਈਲੈਟਸ ਦੀ ਰਿਕੁਆਇਰਮੈਂਟ ਨਹੀਂ ਹੈਗੀ, ਬਟ ਇੰਗਲਿਸ਼ ਸਮਝ ਜ਼ਰੂਰ ਆਉਣੀ ਚਾਹੀਦੀ ਹੈ, ਤੁਸੀਂ ਬੋਲ ਸਕਦੇ ਜੇ, ਆਪਣੀ ਚੀਜ਼ਾਂ ਅੰਡਰਸਟੈਂਡ ਕਰਵਾਉਣੀਆਂ ਚਾਹੀਦੀਆਂ ਹੈਗੀਆਂ। ਸੋ ਜੇ ਇੰਨੀ ਕੁ ਲੈਂਗੁਏਜ ਸਕਿੱਲਸ ਹੈਗੀਆਂ, ਇੱਕ ਸਾਲ ਦਾ ਘੱਟੋ ਘੱਟ ਐਕਸਪੀਰੀਅੰਸ ਹੈ, 8ਵੀਂ ਪਾਸ ਹੈਗੇ ਹੋ, ਕੋਈ ਗ੍ਰੈਜੂਏਸ਼ਨ ਨਹੀਂ ਚਾਹੀਦੀ, ਕੋਈ 12ਵੀਂ ਨਹੀਂ ਚਾਹੀਦੀ, ਤੇ ਆਹ ਆਪਸ਼ਨ ਤੁਹਾਡੇ ਵਾਸਤੇ ਵਰਕ ਕਰ ਸਕਦੀ ਹੈ। ਸੋ ਇਨਫੋਰਮੇਸ਼ਨ ਲੈਣ ਵਾਸਤੇ ਸਾਡੇ ਆਫਿਸ ਨੂੰ ਕੰਟੈਕਟ ਕਰ ਸਕਦੇ ਹੋ, ਭਾਵੇਂ ਤੁਸੀਂ ਵਿਦਇਨ ਕੈਨੇਡਾ ਹੈਗੇ ਹੋ, ਭਾਵੇਂ ਇੰਡੀਆ 'ਚ ਹੈਗੇ ਹੋ, ਭਾਵੇਂ ਮਿਡਲ ਈਸਟ ਦੇ ਵਿੱਚ ਹੈਗੇ ਹੋ। ਯੂਰਪ ਦਾ ਇਨਫਰਾਸਟ੍ਰਕਚਰ ਦਾ ਕੋਈ ਮੁਕਾਬਲਾ ਨਹੀਂ ਹੈ। ਯੂਰਪੀਅਨ ਅਸੀਂ ਜੇ ਗੱਲ ਕਰੀਏ, ਲਾਈਫ ਸਟਾਈਲ ਦਾ ਵੀ ਕੋਈ ਮੁਕਾਬਲਾ ਨਹੀਂ।
ਹੂੰ
ਸੋ ਜੇ ਇਨਫੋਰਮੇਸ਼ਨ ਚਾਹੀਦੀ ਤੇ ਰੀਚ ਆਊਟ।
ਬਿਲਕੁਲ। ਅੱਛਾ, ਐਂਡ ਦੇ ਵਿੱਚ ਆਪਾਂ ਗੱਲ ਕਰਾਂਗੇ, ਹਮੇਸ਼ਾ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਭੈਣ ਭਰਾ ਇੱਥੇ ਹੈ ਨੇ, ਕਿਉਂਕਿ ਹੁਣ ਜੋ ਹਾਲਾਤ ਨੇ ਬਾਹਰ, ਕੰਮਾਂ ਦਾ ਬੜਾ ਮੁਸ਼ਕਲ ਹੈ, ਸੋ ਜਿਹੜੇ ਭੈਣ ਭਰਾ ਆਪਣਾ ਸਕਿੱਲ ਅਪਗ੍ਰੇਡ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਕੀ ਤੁਸੀਂ ਸੁਜੈਸਟ ਕਰਦੇ ਹੋ?
ਸਿਮਰਤ ਜੀ, ਕੈਨੇਡੀਅਨ ਗਵਰਨਮੈਂਟ ਬੜਾ ਵੱਡੇ ਸਪੈਂਡ ਕਰਦੀ ਹੈਗੀ ਹੈ ਮਨੀ।
ਹੂੰ ਹੂੰ ਬਿਲਕੁਲ।
ਜੇ ਕੋਈ ਵੀ ਭਾਈ ਭੈਣ PR ਹੈਗੇ ਨੇ, ਸਿਟੀਜ਼ਨ ਹੈਗੇ ਨੇ, ਆਪਣੀ ਐਜੂਕੇਸ਼ਨ ਨੂੰ ਇੰਪਰੂਵ ਕਰਨਾ ਚਾਹੁੰਦੇ ਨੇ, ਆਪਣੇ ਸਕਿੱਲਸ ਨੂੰ ਇੰਪਰੂਵ ਕਰਨਾ ਚਾਹੁੰਦੇ ਨੇ, ਆਪਣੀ ਜੌਬ ਲੈਵਲ ਨੂੰ ਇੰਪਰੂਵ ਕਰਨਾ ਚਾਹੁੰਦੇ ਨੇ, ਜਾਂ ਬੇਸਿਕ ਜੌਬਸ ਕਰਦੇ ਕਰਦੇ ਥੱਕ ਗਏ ਨੇ, ਤੇ ਕੈਨੇਡੀਅਨ ਗਵਰਨਮੈਂਟ ਉਹਨਾਂ ਨੂੰ ਸਹੂਲਤ ਦਿੰਦੀ ਹੈ, ਨਾ ਕਿ ਪੜ੍ਹਨ ਦੀ, ਬਟ ਈਵਨ ਉਹਨਾਂ ਦੇ ਘਰ ਚਲਾਉਣ ਵਾਸਤੇ ਵੀ ਉਹਨਾਂ ਨੂੰ ਸਪੋਰਟ ਕਰਦੀ ਹੈਗੀ ਹੈ।
ਹੂੰ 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 ਸਪੋਰਟ ਕਰਦੀ ਹੈ, ਬਿਲਕੁਲ।
ਸੋ ਉਹਨਾਂ ਦੇ ਐਜੂਕੇਸ਼ਨ ਨੂੰ ਵੀ ਕਵਰ ਕਰਦੀ ਹੈਗੀ ਹੈ, ਉਹਨਾਂ ਦੇ ਘਰ ਚਲਾਉਣ ਨੂੰ ਵੀ ਕਵਰ ਕਰਦੀ ਹੈ।
ਹੂੰ ਹੂੰ
ਸੋ ਜੇ ਤੁਸੀਂ ਕੈਨੇਡਾ ਦੇ ਵਿੱਚ ਹੈਗੇ ਹੋ, ਖਾਸ ਕਰ ਓਨਟਾਰੀਓ ਦੇ ਵਿੱਚ ਹੈਗੇ ਹੋ, ਤੇ this is an option you should explore, because ਇਹੋ ਜਿਹੇ ਸਕਿੱਲਸ ਹੈਗੇ ਨੇ ਜਿਹੜੇ ਤੁਸੀਂ ਲੈ ਕੇ $65 ਦੀ ਜੌਬ ਤੇ ਜਾ ਸਕਦੇ ਹੋ, ਇਹੋ ਜਿਹੇ ਸਕਿੱਲਸ ਹੈਗੇ ਨੇ ਜਿਹੜੀ ਜੌਬ ਲੈ ਕੇ ਤੁਸੀਂ $80 ਦੀ ਜੌਬ ਤੇ ਉੱਤੇ ਜਾ ਸਕਦੇ ਹੋ, ਇਹੋ ਜਿਹੇ ਸਕਿੱਲਸ ਹੈਗੇ ਨੇ ਜਿਹਦਾ ਲੈ ਕੇ ਤੁਸੀਂ ਸਟ੍ਰੇਟ ਆਪਣਾ ਬਿਜ਼ਨਸ ਵਾਲੇ ਪਾਸੇ ਜਾ ਸਕਦੇ ਹੋ।
ਬਿਲਕੁਲ। ਤੇ ਜਾ ਸਕਦੇ।
ਸੋ ਓਪਰਚੁਨਿਟੀਜ਼ ਉਹਨਾਂ ਨੂੰ ਦੇਖੋ, ਆਪਣਾ ਹੋਰਾਈਜ਼ਨ ਬ੍ਰੌਡ ਕਰੋ, ਆਪਣੇ ਸਕਿੱਲਸ ਨੂੰ ਬ੍ਰੌਡ ਕਰੋ। ਜੇ ਆਪਣਾ ਲਾਈਫ ਸਟਾਈਲ ਇੰਪਰੂਵ ਕਰਨਾ, ਕਦੋਂ ਤੱਕ ਤੁਸੀਂ surviving jobs, warehouse jobs, Tim Hortons ਵਗੈਰਾ, ਕਸਟਮਰ ਸਰਵਿਸ ਦੀਆਂ ਜੌਬ ਕਰੋਗੇ?
ਹੂੰ ਹੂੰ
Improve your skills and there are lot of options, and government ਜਿਸ ਤਰ੍ਹਾਂ ਸਪੋਰਟ ਕਰਦੀ ਪਈ ਹੈ, take advantage of this.
ਬਿਲਕੁਲ।
ਬਹੁਤ ਸਾਰੇ ਲੋਕੀ ਐਡਵਾਂਟੇਜ ਲੈ ਰਹੇ ਨੇ ਐਂਡ ਕਈ ਵਾਰੀ ਲੈਕ ਆਫ ਅਵੇਅਰਨੈਸ ਨਾਲ ਪਤਾ ਵੀ ਨਹੀਂ ਚੱਲਦਾ।
ਨਹੀਂ ਚੱਲਦਾ, ਹਾਂਜੀ।
ਜੀ।
ਬਿਲਕੁਲ ਜੀ, ਜਿਵੇਂ ਮਨੋਜ ਦੱਤਾ ਹੋਣਾਂ ਤੁਹਾਨੂੰ ਦੱਸਿਆ ਵੀ ਅਗਰ ਤੁਸੀਂ ਵੀ ਆਪਣਾ ਜਿਹੜਾ ਸਕਿੱਲਸ ਅਪਡੇਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਤੁਸੀਂ ICC immigration ਦੇ ਨਾਲ ਸੰਪਰਕ ਕਰ ਸਕਦੇ ਹੋ। ਅੱਛਾ ਮਨੂ ਜੀ, ਜਾਣ ਤੋਂ ਪਹਿਲਾਂ ਆਪਣਾ ਸੰਪਰਕ ਨੰਬਰ ਅਤੇ ਐਡਰੈਸ ਜ਼ਰੂਰ ਦੱਸੋ।
ਜੀ ਬਿਲਕੁਲ, ਸਾਨੂੰ 19 ਸਾਲ ਤੋਂ ਜ਼ਿਆਦਾ ਅਰਸਾ ਹੋ ਗਿਆ ਇਮੀਗ੍ਰੇਸ਼ਨ ਸਰਵਿਸਿਜ਼ ਪ੍ਰੋਵਾਈਡ ਕਰਦਿਆਂ ਹੋਇਆਂ। ਸਾਡਾ ਹੈੱਡ ਆਫਿਸ ਮਿਸਿਸਾਗਾ ਦੇ ਵਿੱਚ ਹੈਗਾ ਜੀ, 1137 1137 ਡੇਰੀ ਰੋਡ ਈਸਟ। ਸਾਡਾ ਫੋਨ ਨੰਬਰ ਹੈਗਾ ਜੀ 905 461 2424, 905 461 2424। ਸਾਡਾ WhatsApp number 647 850 9000, 647 850 9000, and ਸਾਡਾ ਈਮੇਲ ਆਈਡੀ ਹੈਗਾ info@iccimmigration.ca। ਤੁਸੀਂ ਅਕ੍ਰੋਸ ਕੈਨੇਡਾ ਕਿਤੇ ਵੀ ਬੈਠੇ ਹੈਗੇ ਹੋ, ਐਡਵਾਈਸ ਲੈਣਾ ਚਾਹੁੰਦੇ ਹੋ, ਤੁਹਾਡੇ EMPLOYERS ਨੂੰ ਸਮਝ ਨਹੀਂ ਆ ਰਿਹਾ ਕਿ ਕਿਸ ਤਰ੍ਹਾਂ ਮੈਨੂਵਰ ਕੀਤਾ ਜਾਵੇ, ਤੁਹਾਡੀ ਹੈਲਪ ਕਿਸ ਤਰ੍ਹਾਂ ਕੀਤੀ ਜਾਵੇ, ਤੇ ICC ਨੂੰ ਕਾਲ ਕਰਕੇ you can always get that straight forward advice.
ਬਿਲਕੁਲ ਜੀ। ਮਨੂ ਜੀ, ਤੁਸੀਂ ਸਟੂਡੀਓ ਵਿੱਚ ਆਏ ਤਾਂ ਦਰਸ਼ਕਾਂ ਦੇ ਨਾਲ ਸਾਰੀ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you Simrat ਜੀ।
ਅਗਲੇ ਹਫਤੇ ਫਿਰ ਤੁਹਾਡੇ ਲਈ ਨਵੀਆਂ ਇਮੀਗ੍ਰੇਸ਼ਨ ਟਿਪਸ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।